ਅਬੋਹਰ ਦੇ ਇੱਕ ਕਾਂਗਰਸ ਦੇ ਮਹਿਲਾ ਪ੍ਰਧਾਨ ਨੇ ਬੀਬੀ ਜੀ ਕਵਿਤਾ ਜੀ, ਤੇ ਉਹਨਾਂ ਨੇ ਕਹਿੰਦੇ ਵੀ ਆਪਦੇ ਪਤੀ ਨੂੰ ਬੜਾ ਖੜਕਾਇਆ ਭਾਈ, ਬੜਾ ਕੁੱਟਿਆ, ਕਹਿੰਦੇ ਜ਼ਖਮ ਵੀ ਡੂੰਘੇ ਨੇ। ਇੱਕ ਤੇ ਕੋਈ ਮਾੜੀ ਮੋਟੀ ਲੜੋ ਲੜਾਈ ਤੇ ਚਲੋ ਸਾਰੇ ਘਰਾਂ 'ਚ ਹੀ ਹੁੰਦੀ ਹੈ।
ਨਹੀਂ, ਜਦੋਂ ਘਰ ਵਾਲੀ ਨੇ ਕੁੱਟਤਾ ਤੇ ਇਹਦੋਂ ਵੱਡਾ ਜ਼ਖਮ ਡੂੰਘਾ ਕੀ ਹੋਏਗਾ, ਦੱਸੋ ਤੁਸੀਂ? ਉਹਨਾਂ ਜ਼ਖਮਾਂ ਤੇ ਲੂਣ ਪਾ ਰਹੇ ਜੇ ਹੈਂ।
ਮੈਂ ਤਾਂ ਹੀ ਕਹਿ ਰਿਹਾ।
ਵੀ ਜਦੋਂ ਘਰ ਵਾਲੀ ਨੇ ਛਿੱਤਰ ਹੀ ਮਾਰਤੇ, ਮੈਨੂੰ ਦੱਸੋ ਇਹ ਤੋਂ ਵੱਡਾ ਜ਼ਖਮ ਕਿਹੜਾ ਬੰਦੇ ਦੇ ਲੱਗੇਗਾ?
ਹੂੰ। ਨਹੀਂ, ਅੰਦਰੋਂ ਅੰਦਰੀ ਤੇ ਕਈਆਂ ਦੇ ਹੋ ਜਾਂਦੇ, ਪਰ ਆ ਬਾਹਰ ਆ ਜਾਣੇ ਇਹ ਉਦੋਂ ਵੱਡਾ ਹੂੰ।
ਉਹ ਨਹੀਂ, ਉਹੀ ਮੈਂ ਕਹਿਣ ਡਿਆ, ਇਹ ਤੋਂ ਵੱਡਾ ਜ਼ਖਮ ਕੀ ਹੁੰਦਾ ਸਰ? ਇਹ ਤੋਂ ਵੱਡਾ ਜ਼ਖਮ ਕੀ ਹੁੰਦਾ ਬਾਈ?
ਜੀ।
ਜਦੋਂ ਛਿਤਰੌਲ ਘਰੋਂ ਹੋ ਜਾਵੇ ਤੇ ਬਾਹਰੋਂ ਫਿਰ ਤੁਹਾਨੂੰ ਪਤਾ ਤਾਨੇ ਮਿਹਣੇ, ਓ ਹੋ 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 ਹੋ।
ਹੂੰ।
ਤਾਂ ਹੀ ਤਾਂ ਉਹ ਮੰਗ ਕਰਦੇ ਆ ਵੀ ਮਹਿਲਾ ਆਯੋਗ ਵਾਂਗੂ ਇੱਕ ਬਈ ਮਰਦ ਆਯੋਗ ਵੀ ਬਣਾ ਦਿਓ, ਜਿਹਦੇ ਵਿੱਚ, ਕਿਉਂਕਿ ਅੱਜ ਕੱਲ੍ਹ ਛਿੱਤਰ ਪੋਲਾ ਬੰਦਿਆਂ ਨੂੰ ਬਹੁਤ ਹੁੰਦਾ ਹੈ।
ਹੂੰ।
ਉਹ ਬੰਦੇ ਵਿਚਾਰੇ ਬੰਦਿਆਂ 'ਚ ਬਹਿ ਕੇ ਆਪਦਾ ਦੁੱਖ ਵੀ ਨਹੀਂ ਰੋ ਸਕਦੇ।
ਜੀ।
ਅਗਲਾ ਕਹਿੰਦਾ ਕਿ ਯਾਰ ਤੂੰ ਕਾਹਦਾ ਬੰਦਾ ਹੈ? ਘਰ ਦੀ ਜਨਾਨੀ ਦੇ, ਉਹ ਇੱਕ ਰੀਲ 'ਚੋਂ ਕਹਿੰਦਾ ਯਾਰ ਇਹ ਜਨਾਨੀ ਦੇ ਇੰਨਾ ਥੱਲੇ ਲੱਗਾ, ਮਰੂਤੀ ਦੀ ਚੈਸੀ ਵੀ ਇੰਨੀ ਥੱਲੇ ਨਹੀਂ ਲੱਗੀ ਹੁੰਦੀ। ਮਤਲਬ ਕਿ ਉਹ ਲੋਕ ਵੀ ਮਿਹਣੇ ਮਾਰਦੇ ਨੇ ਜਨਾਬ। ਅੱਛਾ, ਇਹਦੇ 'ਚ ਹੋਰ ਕੀ ਹੈ ਤੁਹਾਡੇ ਕੋਲ ਤਫਸੀਲ?
ਇਹਦੇ 'ਚ ਹੁਣ ਮੈਨੂੰ ਤੇ ਇੰਨੀ ਕੁ ਗੱਲ ਚੰਗੀ ਲੱਗੀ ਵੀ ਜੇ ਕੋਈ ਨਸ਼ੇੜੀ ਹੈ, ਕੋਈ ਕੰਮ ਨਹੀਂ ਕਰਦਾ, ਨਿਕੰਮਾ, ਉਹਦੇ ਤੇ ਚਲੋ ਪੈ ਵੀ ਜਾਂਦੀਆਂ। ਇਹ ਤੇ ਕਹਿੰਦੇ ਬਿਜਲੀ ਬੋਰਡ ਦੇ ਰਿਟਾਇਰਡ SDO ਨੇ, ਤੇ ਨਾਲ ਹੁਣ ਸ਼ਾਇਦ ਕੋਈ ਗੈਸ ਏਜੰਸੀ ਵੀ ਚਲਾਉਂਦੇ ਸੀਗੇ।
ਇਹ ਤੇ ਜ਼ਖਮ ਨਹੀਂ ਹੈ, ਤੇ ਜ਼ਖਮਾਂ ਦੇ ਉੱਤੇ ਤੇਜ਼ਾਬ ਸੁੱਟਣ ਵਾਲੀ ਗੱਲ ਹੈ। ਕਿਤੇ ਲੂਣ ਕੋਈ ਭੁੱਕਦਾ ਹੈ ਤੇ ਲੂਣ ਦੀ ਥਾਂ ਤੇ ਕੋਈ ਤੇਜ਼ਾਬ ਦਾ ਤੁਪਕਾ ਪਾ ਜਾਵੇ, ਜ਼ਖਮ ਦਾ ਕੀ ਬਣੇਗਾ?
ਹੂੰ। ਜੀ।
ਤੁਸੀਂ ਸੋਚ ਕੇ ਵੇਖੋ, ਜ਼ਖਮ ਦਾ ਤੇ ਨਸੂਰ ਬਣ ਜਾਏਗਾ।
ਹੂੰ, ਬਿਲਕੁਲ।
ਗੱਲ ਇਹ ਆ ਕਿ ਭਾਈ ਉਲਟਾ ਜ਼ਮਾਨਾ ਚੱਲਣ ਡਿਆ, ਸਭੋ ਸੱਚ ਆ। ਅੱਛਾ, ਹੁਣ ਕਾਂਗਰਸ ਪ੍ਰਧਾਨ ਵੜਿੰਗ ਸਾਹਿਬ ਨੂੰ ਬੇਨਤੀ ਹੈ ਕਿ ਪਹਿਲਾਂ ਤੇ ਇਹ ਝਗੜਾ ਨਿਬੇੜੋ ਤੁਸੀਂ, ਤੁਹਾਡੀ ਏਕਤਾ ਬਾਅਦ ਦੇ ਵਿੱਚ ਹੋਣੀ ਚਾਹੀਦੀ ਹੈ, ਪਹਿਲਾਂ ਇਹਨਾਂ ਦੀ ਪਤੀ ਪਤਨੀ ਦੀ ਏਕਤਾ ਕਰਾਓ।
ਨਾ ਬਾਹਰ ਵਾਲਾ ਚਲੋ।
ਹੈਂ, ਦੇਖੋ ਕਮਾਲ ਦੀ ਗੱਲ ਆ।
ਆਹੋ, ਸਹੀ ਗੱਲ। ਬਾਹਰ ਵਾਲਾ ਸਰ ਜੋ, ਅੰਦਰ ਵਾਲਾ ਨਿਬੇੜੋ ਪਹਿਲਾਂ।
ਉਹ ਦੱਸਦੇ ਆ ਕਿ ਮਾਮਲਾ ਪੁਲਿਸ ਕੋਲ ਪਹੁੰਚਿਆ ਪਿਆ।
ਹਾਂਜੀ ਹਾਂਜੀ, ਬਿਲਕੁਲ।
ਤੇ ਗੱਲ ਕੀ ਆ ਕਿ ਉਹ ਕਹਿੰਦੇ ਵੀ ਪ੍ਰਾਪਰਟੀ ਬੀਬੀ ਦੇ ਨਾਮ ਸੀ ਸਾਰਾ ਕੁਝ, ਠੀਕ ਹੈ ਜੀ, ਉਹਦੇ ਉਹ ਕਰਵਾ ਲਿਆ ਉਹਨੇ।
ਹਾਂ। ਸ਼ਾਮ ਲਾਲ ਜੀ ਕਹਿੰਦੇ ਵੀ ਫੈਕਟਰੀ ਜਿਹੜੀ ਉਹ ਏਜੰਸੀ ਕਹਿ ਲਓ, ਉਹ ਵੀ ਨਾਮ ਕਰਾ ਲਈ ਹੈ।
ਹਾਂਜੀ, ਤੇ ਉਹ ਕਿਤੇ ਤਾਲਾ ਠੋਕ ਕੇ ਚੱਲੀ ਸੀ ਵੀ ਤੂੰ ਜਾ ਕੇ ਤਾਸ਼ ਤੂਸ਼ ਖੇਡ, ਮੈਂ ਤੇਰੇ ਤੋਂ ਕੀ ਲੈਣਾ। ਉਹਨੇ ਕਿਤੇ ਨਾ ਨੁੱਕਰ ਕੀਤੀ ਕਿ ਜਿੰਦਰਾ ਤੇ ਨਾ ਮਾਰ, ਉਹਨੇ ਤਾਂ ਕੋਈ ਚੱਕ ਕੇ ਕੋਈ ਚੀਜ਼ ਮਾਰਤੀ ਹੈ, ਦੱਸਦੇ ਆ।
ਹੂੰ। ਹੂੰ।
ਤੇ ਉਹ ਨੁਕੀਲੀ ਚੀਜ਼ ਸੀਗੀ, ਉਹ ਤੇ ਇੱਕ ਦਿਲ ਤੇ ਜ਼ਖਮ, ਇੱਕ ਹੱਥ ਤੇ ਜ਼ਖਮ ਵੀ ਆ ਉਹਦੇ। ਉਹਨੇ ਹੁਣ ਪਰਚਾ ਕਟਾਤਾ। ਤੋ ਮਾੜੀ ਗੱਲ ਆ ਜੀ, ਮਾੜੀ ਗੱਲ ਆ।
ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਜੀ, ਤੁਸੀਂ ਵੀ ਕਈ ਵਾਰੀ ਦੱਸਦੇ ਹੁੰਦੇ ਆ ਵੀ ਇੱਕ ਨੂੰ ਧਮਕਾਉਣਾ ਜਾਂ ਡਰਾਉਣਾ ਜਾਂ ਕਿਸੇ ਨੂੰ ਦਬਾਉਣਾ ਦੂਜੇ ਵਾਸਤੇ ਹੁੰਦਾ ਵੀ ਤੂੰ ਕੰਨ ਕਰ ਲਾ। ਭਾਈ ਇੱਥੇ ਵੀ ਇਹੀ ਹੋਇਆ ਵੀ ਭਾਈ ਨਾ ਜੀ ਨਹੀਂ ਕਹਿਣਾ, ਹਾਂਜੀ ਕਹਿਣਾ ਬਸ।
ਹਾਂਜੀ, ਉਹ ਹੰਸਰਾਜ ਵਾਂਗੂ, ਤੁਹਾਨੂੰ ਪਤਾ ਉਹ ਜਿਵੇਂ ਕਹਿੰਦੇ ਮੈਂ ਤਾਂ ਮਿੰਨਤ ਰਾਜ ਮਿੰਨਤ ਆ।
ਜੀ।
ਹੰਸਰਾਜ ਹੰਸ ਦੀਆਂ ਗੱਲਾਂ ਬੜੀਆਂ ਵੈਸੇ ਕਬੀਲਦਾਰੀ ਦੇ ਸੰਦਰਭ 'ਚ ਦੇਖੀਏ ਹੁਣ ਤੇ ਉਹਨਾਂ ਦੇ ਜੀਵਨ ਸਾਥੀ ਚਲੇ ਗਈ ਹੈ ਨਾ ਬੀਬੀ, ਬਹੁਤ ਅੱਛੀ ਸੀਗੀ ਉਹ, ਬੱਚੀ ਰੂਹ ਸੀ।
ਜੀ ਜੀ। ਹੂੰ।
ਉਹ ਕਹਿੰਦੇ ਵੀ ਮੈਂ ਆਪਦੀ ਬੀਬੀ ਦੇ ਨਾਲ ਕਦੇ ਬਹਿਸ ਨਹੀਂ ਕੀਤੀ, ਠੀਕ ਹੈ ਜੀ, ਮੈਂ ਤੇ ਪੈਰੀਂ ਪੈ ਜਾਂਦਾ ਬਸ।
ਹੂੰ। ਹਾਂ, ਉਹਨਾਂ ਦਾ ਸਟਾਈਲ ਉਹਨਾਂ ਦਾ ਵੀ ਬੜਾ ਵੱਖਰਾ ਹੈ।
ਸਟਾਈਲ ਹੈ ਨਾ ਉਹਨਾਂ ਦਾ, ਸਟਾਈਲ ਆ। ਤੇ ਮੇਰਾ ਇੱਕ ਹੋਰ ਦੋਸਤ ਆ, ਉਹ ਕਹਿੰਦਾ ਵੀ ਮੈਂ ਅੱਜ ਤੱਕ ਆਪਦੀ ਘਰਵਾਲੀ ਨੂੰ ਨਾ ਨਹੀਂ ਕਹੀ।
ਹੂੰ।
ਉਹ ਕਹੇ ਕਿ ਸ਼ਿਮਲਾ ਜਾਣਾ, ਚੱਲ ਚੱਲਾਂਗੇ। ਉਹ ਕਹਿੰਦੇ ਨਹੀਂ ਨਹੀਂ, ਸ਼ਿਮਲਾ ਤਾਂ ਕੈਂਸਲ ਆ।
ਮੈਂ ਗੋਆ ਜਾਣਾ, ਚੱਲ ਚੱਲਾਂਗੇ, ਤੇ ਜਾਣਾ ਕਿਤੇ ਵੀ ਨਹੀਂ।
ਠੀਕ ਹੈ ਜੀ।
ਬਸ ਆਪਾਂ ਤਾਂ ਕਹਿੰਦੇ ਵੀ ਕਦੇ ਨਾ ਹੀ ਨਹੀਂ ਕੀਤੀ। ਇਹ ਵੀ ਕਬੀਲਦਾਰੀ ਦਾ ਫੰਡਾ ਹੈ ਸਭ।
ਹੂੰ ਹੂੰ, ਸਿਆਣੀ ਗੱਲ।
ਕਈ ਇਦਾਂ ਦੇ ਵੀ ਮਿਲਦੇ ਪੱਧਰ ਪੁਰਸ਼, ਕਹਿੰਦੇ ਆਪਾਂ ਗੱਲ ਹੀ ਨਹੀਂ ਸੁਣਦੇ। ਮੈਂ ਹਾਂ, ਮੈਂ ਇੱਥੇ ਇੱਥੇ ਤੇ ਕੱਟਦਾ ਕਰਦਾ, ਇਹ ਸਭ ਸਾਹਮਣੇ ਚਲਾਨ ਹੋ ਜਾਣਾ, ਚਲਾਨ ਹੋ ਜਾਣਾ ਕਰਦਾ ਕਰਦਾ ਇਦਾਂ ਹੀ ਟਾਲ ਮਟੋਲੇ।
ਚਲੋ।
ਚਲੋ ਕਬੀਲਦਾਰੀ ਦੀਆਂ ਖੱਟੀਆਂ ਮਿੱਠੀਆਂ ਗੱਲਾਂ ਨੇ, ਪਰ ਆ ਜਿਹੜਾ ਜੂਤ ਪਤੰਗ ਹੋ ਰਿਹਾ ਬੰਦਿਆਂ ਨੂੰ, ਬਈ ਇਹਦੇ ਵਾਸਤੇ ਕੋਈ ਕਾਨੂੰਨ ਵੀ ਆਵੇ।
ਹੂੰ।
ਨਹੀਂ, ਛਿੱਤਰ ਵੇਖੋ ਮਾੜੇ ਆ,
ਉਹ ਸੱਚੀ ਗੱਲ ਹੈ, ਲੜੋ ਭਾਈ ਪਰ ਤਰੀਕੇ ਨਾਲ ਲੜੋ।
ਠੀਕ ਹੈ ਨਾ, ਕੋਈ ਵੀ ਮਾਰੇ ਯਾਰ, ਸੈਲਫ ਰਿਸਪੈਕਟ ਤੇ ਸੈਲਫ ਰਿਸਪੈਕਟ ਹੈ ਨਾ, ਬੀਬੀ ਦੀ ਵੀ ਆ, ਬੀਬੇ ਦੀ ਵੀ ਆ।
ਹੂੰ।
ਪਰ ਇੱਥੇ ਕੁੱਟਿਆ ਗਿਆ ਸਾਬਕਾ ਅਧਿਕਾਰੀ ਤੇ ਹੁਣ ਉਹਦੇ ਨਾਲ ਹੋਈ ਆ ਮਾੜੀ, ਤੇ ਗੱਲ ਥਾਣੇ ਪਹੁੰਚੀ ਆ ਸਾਰੀ।
ਵਾਹਿਗੁਰੂ ਜੀ। ਹੂੰ।
ਅੱਗੋਂ ਕੀ ਹੁੰਦੀ ਆ ਕਾਰਗੁਜ਼ਾਰੀ, ਵੇਟ ਰਹੇਗਾ, ਵੇਟ ਰਹੇਗਾ।
ਜੀ ਜੀ ਜੀ। ਜੱਟ ਔਨ ਫਾਇਰ ਜੀ ਕਹਿੰਦੇ ਮੈਂ ਤੇ ਇਦਾਂ ਦਾ ਕੇਸ ਵੀ ਦੇਖਿਆ ਕਿ ਨਕੋਦਰ ਥਾਣੇ ਦੇ ਵਿੱਚ ਕਹਿੰਦੇ ਮੁੰਡੇ ਨੂੰ 15 ਦਿਨ ਸਹੁਰਿਆਂ ਨੇ ਕਮਰੇ 'ਚ ਬੰਦ ਕਰਕੇ ਰੱਖਿਆ। ਬਈ ਅਜੀਬ ਹੈ ਸੱਚੀ ਉਹ ਨਵੀਂ ਦਾ।
ਉਹ ਅਜੀਬ। ਉਹ ਇੱਕ ਮੈਂ ਰੀਲ ਹੋਰ ਦੇਖੀ, ਉਹ ਕਹਿੰਦੇ ਪੰਜਾਬ ਦੇ ਲੁਧਿਆਣੇ ਦੀ ਹੈ, ਮੈਨੂੰ ਪਤਾ ਨਹੀਂ ਹੈ।
ਹੂੰ।
ਉਹ ਬੀਬੀ ਮੋਟਰਸਾਈਕਲ ਦੇ ਪਿੱਛੇ ਬੈਠੀ, ਉਹ ਉੱਥੇ ਉਹਨੂੰ ਥਾਪੜੀ ਜਾਂਦੀ ਆ, ਇਧਰੋਂ ਚਪੇੜ, ਇਧਰੋਂ ਚਪੇੜ, ਤੇ ਉਹ ਐਡਾ ਡਰਾਈਵਰ ਸਿਰੇ ਦਾ, ਉਹਨੇ ਪਿਓ ਦੇ ਪੁੱਤ ਨੇ ਮੋਟਰਸਾਈਕਲ ਨਹੀਂ ਡੋਲਣ ਦਿੱਤਾ।
ਉਹ ਸਾਰੇ ਦੇਖੇ।
ਜ਼ਿੰਦਗੀ ਭਾਵੇਂ ਉਹਦੀ ਡੋਲੀ ਪਈ ਆ।
ਜੀ।
ਮੈਂ ਲਾਇਆ ਹਿਸਾਬ।
ਉਹ ਰੀਲ ਮੈਂ ਤੁਹਾਨੂੰ ਦੱਸਾਂ ਮਿੰਟੂ ਜੀ, ਇੱਕ ਦਿਨ ਉਹ ਮੈਂ ਮਾਤਾ ਨੂੰ ਦਿਖਾਤੀ ਤੇ ਮੈਨੂੰ ਮਾਤਾ ਕਹਿੰਦੇ ਸੱਚੀ ਹੈ ਇਹ?
ਹਾਂਜੀ,
ਮੈਂ ਕਿਹਾ ਵੀ ਲੱਗਦੀ ਤਾਂ ਹੀ ਹੈ।
ਆਸਾ ਮਾਤਾ, ਸਾਨੂੰ ਵੀ ਹੁਣ ਸਭੋ ਸੱਚ ਹੀ ਲੱਗਦਾ ਜੋ ਅਸੀਂ ਦੇਖ ਰਹੇ ਹਾਂ ਇਸ ਦੁਨੀਆ ਦੇ ਵਿੱਚ।
ਲੱਗਦਾ ਤੇ ਇਦਾਂ ਹੀ ਹੈ। ਖੈਰ ਚਲੋ ਜੀ।